ਕੀ ਨਾਂ ਹੈ ਅੰਕਲ ਜੀ?
ਬਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਰਾਜੋ ਜੀ।
ਆਹ ਜਿਹੜੇ ਦੋ ਨੌਜਵਾਨ ਜਿਨ੍ਹਾਂ ਦੀ ਡੈਥ ਹੋਈ ਐਕਸੀਡੈਂਟ, ਕੀ ਲੱਗਦੇ ਸੀ ਤੁਹਾਡੇ?
ਇਹ ਮੇਰਾ ਪੁੱਤ ਸੀ ਤੇ ਇੱਕ ਦੂਜਾ ਵੱਡੇ ਬੜੇ ਸੀ, ਇਹ ਭਤੀਜਾ ਲੱਗਦਾ।
ਕੀ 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 ਨਾਂ ਹੈ ਇਹਨਾਂ ਦੇ?
ਇਹ ਮੇਰੇ ਮੁੰਡੇ ਦਾ ਨਾਮ ਦੂਜਾ ਆ, ਕੀ ਨਾਂ ਦਾ?
ਕਿੰਦਾ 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 ਕਿੰਦਾ।
ਗਿੰਦਾ।
ਅੱਛਾ, ਤੁਹਾਡੇ ਮੁੰਡੇ ਦਾ ਨਾਂ ਕੀ ਆ?
ਗੁਰਵਿੰਦਰ।
ਬੱਬਾ ਇਹ ਮਹਾਂਵੀਰ ਜੀ।
ਤੇ ਕੀ ਗੱਲ ਹੋਈ, ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ?
ਇਹ ਰਾਜੋ ਕੋਲ ਆਏ ਭਾਈ ਕੰਡਾ ਕਰਾਉਣ।
ਹਾਂਜੀ।
ਮੰਡੀ ਦਾ ਕੰਮ ਕਰਦੇ ਨੇ, ਮੰਡੀ ਚੋਂ ਕੰਡਾ ਕਰਾਉਣਾ ਹੈ ਗੱਡੀ ਦਾ।
ਤੇ ਕਿੱਦਾਂ ਐਕਸੀਡੈਂਟ ਕਿੱਦਾਂ ਹੋਇਆ ਹੈ?
ਇਹ ਭਾਈ ਹੁਣ ਮੈਂ ਤਾਂ ਉੱਥੇ ਸੁੱਤਾ ਮੰਡੀ 'ਚ, ਮੈਨੂੰ ਕੰਡਾ ਕਰਾਉਣ ਆਏ, ਮੈਨੂੰ ਪਤਾ ਕਾਰ ਚ ਵੱਜੇ ਖੜੇ ਦੱਸਦੇ ਆ।
ਅੱਛਾ, ਹੁਣ ਕੀ ਮੰਗ ਕਰਦੇ?
ਹਾਂ।
ਪੁਲਿਸ ਮੌਕੇ ਤੇ ਪਹੁੰਚੀ ਆ।
ਹੋਰ ਭਾਈ ਤੁਹਾਨੂੰ ਬੜਾ ਮਸਲਾ ਹੋਣਾ, ਮਸਲਾ ਹੋਣਾ ਚਾਹੀਦਾ।
ਕੋਈ ਇਹਦਾ
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ।
ਹੱਕ ਹੋਣਾ ਚਾਹੀਦਾ ਹੈ।
ਹਾਂਜੀ।
ਕੀ ਨਾਂ ਹੈ ਅੰਕਲ ਜੀ?
ਬਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਰਾਜੋ ਜੀ।
ਆਹ ਜਿਹੜੇ ਦੋ ਨੌਜਵਾਨ ਜਿਨ੍ਹਾਂ ਦੀ ਡੈਥ ਹੋਈ ਐਕਸੀਡੈਂਟ, ਕੀ ਲੱਗਦੇ ਸੀ ਤੁਹਾਡੇ?
ਇਹ ਮੇਰਾ ਪੁੱਤ ਸੀ ਤੇ ਇੱਕ ਦੂਜਾ ਵੱਡੇ ਬੜੇ ਸੀ, ਇਹ ਭਤੀਜਾ ਲੱਗਦਾ।
ਕੀ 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 ਨਾਂ ਹੈ ਇਹਨਾਂ ਦੇ?
ਇਹ ਮੇਰੇ ਮੁੰਡੇ ਦਾ ਨਾਮ ਦੂਜਾ ਆ, ਕੀ ਨਾਂ ਦਾ?
ਕਿੰਦਾ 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 ਕਿੰਦਾ।
ਗਿੰਦਾ।
ਅੱਛਾ, ਤੁਹਾਡੇ ਮੁੰਡੇ ਦਾ ਨਾਂ ਕੀ ਆ?
ਗੁਰਵਿੰਦਰ।
ਬੱਬਾ ਇਹ ਮਹਾਂਵੀਰ ਜੀ।
ਤੇ ਕੀ ਗੱਲ ਹੋਈ, ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ?
ਇਹ ਰਾਜੋ ਕੋਲ ਆਏ ਭਾਈ ਕੰਡਾ ਕਰਾਉਣ।
ਹਾਂਜੀ।
ਮੰਡੀ ਦਾ ਕੰਮ ਕਰਦੇ ਨੇ, ਮੰਡੀ ਚੋਂ ਕੰਡਾ ਕਰਾਉਣਾ ਹੈ ਗੱਡੀ ਦਾ।
ਤੇ ਕਿੱਦਾਂ ਐਕਸੀਡੈਂਟ ਕਿੱਦਾਂ ਹੋਇਆ ਹੈ?
ਇਹ ਭਾਈ ਹੁਣ ਮੈਂ ਤਾਂ ਉੱਥੇ ਸੁੱਤਾ ਮੰਡੀ 'ਚ, ਮੈਨੂੰ ਕੰਡਾ ਕਰਾਉਣ ਆਏ, ਮੈਨੂੰ ਪਤਾ ਕਾਰ ਚ ਵੱਜੇ ਖੜੇ ਦੱਸਦੇ ਆ।
ਅੱਛਾ, ਹੁਣ ਕੀ ਮੰਗ ਕਰਦੇ?
ਹਾਂ।
ਪੁਲਿਸ ਮੌਕੇ ਤੇ ਪਹੁੰਚੀ ਆ।
ਹੋਰ ਭਾਈ ਤੁਹਾਨੂੰ ਬੜਾ ਮਸਲਾ ਹੋਣਾ, ਮਸਲਾ ਹੋਣਾ ਚਾਹੀਦਾ।
ਕੋਈ ਇਹਦਾ
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ।
ਹੱਕ ਹੋਣਾ ਚਾਹੀਦਾ ਹੈ।
ਹਾਂਜੀ।
ਕੀ ਨਾਂ ਹੈ ਅੰਕਲ ਜੀ?
ਬਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਰਾਜੋ ਜੀ।
ਆਹ ਜਿਹੜੇ ਦੋ ਨੌਜਵਾਨ ਜਿਨ੍ਹਾਂ ਦੀ ਡੈਥ ਹੋਈ ਐਕਸੀਡੈਂਟ, ਕੀ ਲੱਗਦੇ ਸੀ ਤੁਹਾਡੇ?
ਇਹ ਮੇਰਾ ਪੁੱਤ ਸੀ ਤੇ ਇੱਕ ਦੂਜਾ ਵੱਡੇ ਬੜੇ ਸੀ, ਇਹ ਭਤੀਜਾ ਲੱਗਦਾ।
ਕੀ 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 ਨਾਂ ਹੈ ਇਹਨਾਂ ਦੇ?
ਇਹ ਮੇਰੇ ਮੁੰਡੇ ਦਾ ਨਾਮ ਦੂਜਾ ਆ, ਕੀ ਨਾਂ ਦਾ?
ਕਿੰਦਾ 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 ਕਿੰਦਾ।
ਗਿੰਦਾ।
ਅੱਛਾ, ਤੁਹਾਡੇ ਮੁੰਡੇ ਦਾ ਨਾਂ ਕੀ ਆ?
ਗੁਰਵਿੰਦਰ।
ਬੱਬਾ ਇਹ ਮਹਾਂਵੀਰ ਜੀ।
ਤੇ ਕੀ ਗੱਲ ਹੋਈ, ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ?
ਇਹ ਰਾਜੋ ਕੋਲ ਆਏ ਭਾਈ ਕੰਡਾ ਕਰਾਉਣ।
ਹਾਂਜੀ।
ਮੰਡੀ ਦਾ ਕੰਮ ਕਰਦੇ ਨੇ, ਮੰਡੀ ਚੋਂ ਕੰਡਾ ਕਰਾਉਣਾ ਹੈ ਗੱਡੀ ਦਾ।
ਤੇ ਕਿੱਦਾਂ ਐਕਸੀਡੈਂਟ ਕਿੱਦਾਂ ਹੋਇਆ ਹੈ?
ਇਹ ਭਾਈ ਹੁਣ ਮੈਂ ਤਾਂ ਉੱਥੇ ਸੁੱਤਾ ਮੰਡੀ 'ਚ, ਮੈਨੂੰ ਕੰਡਾ ਕਰਾਉਣ ਆਏ, ਮੈਨੂੰ ਪਤਾ ਕਾਰ ਚ ਵੱਜੇ ਖੜੇ ਦੱਸਦੇ ਆ।
ਅੱਛਾ, ਹੁਣ ਕੀ ਮੰਗ ਕਰਦੇ?
ਹਾਂ।
ਪੁਲਿਸ ਮੌਕੇ ਤੇ ਪਹੁੰਚੀ ਆ।
ਹੋਰ ਭਾਈ ਤੁਹਾਨੂੰ ਬੜਾ ਮਸਲਾ ਹੋਣਾ, ਮਸਲਾ ਹੋਣਾ ਚਾਹੀਦਾ।
ਕੋਈ ਇਹਦਾ
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ।
ਹੱਕ ਹੋਣਾ ਚਾਹੀਦਾ ਹੈ।
ਹਾਂਜੀ।
ਕੀ ਨਾਂ ਹੈ ਅੰਕਲ ਜੀ?
ਬਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਰਾਜੋ ਜੀ।
ਆਹ ਜਿਹੜੇ ਦੋ ਨੌਜਵਾਨ ਜਿਨ੍ਹਾਂ ਦੀ ਡੈਥ ਹੋਈ ਐਕਸੀਡੈਂਟ, ਕੀ ਲੱਗਦੇ ਸੀ ਤੁਹਾਡੇ?
ਇਹ ਮੇਰਾ ਪੁੱਤ ਸੀ ਤੇ ਇੱਕ ਦੂਜਾ ਵੱਡੇ ਬੜੇ ਸੀ, ਇਹ ਭਤੀਜਾ ਲੱਗਦਾ।
ਕੀ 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 ਨਾਂ ਹੈ ਇਹਨਾਂ ਦੇ?
ਇਹ ਮੇਰੇ ਮੁੰਡੇ ਦਾ ਨਾਮ ਦੂਜਾ ਆ, ਕੀ ਨਾਂ ਦਾ?
ਕਿੰਦਾ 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 ਕਿੰਦਾ।
ਗਿੰਦਾ।
ਅੱਛਾ, ਤੁਹਾਡੇ ਮੁੰਡੇ ਦਾ ਨਾਂ ਕੀ ਆ?
ਗੁਰਵਿੰਦਰ।
ਬੱਬਾ ਇਹ ਮਹਾਂਵੀਰ ਜੀ।
ਤੇ ਕੀ ਗੱਲ ਹੋਈ, ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ?
ਇਹ ਰਾਜੋ ਕੋਲ ਆਏ ਭਾਈ ਕੰਡਾ ਕਰਾਉਣ।
ਹਾਂਜੀ।
ਮੰਡੀ ਦਾ ਕੰਮ ਕਰਦੇ ਨੇ, ਮੰਡੀ ਚੋਂ ਕੰਡਾ ਕਰਾਉਣਾ ਹੈ ਗੱਡੀ ਦਾ।
ਤੇ ਕਿੱਦਾਂ ਐਕਸੀਡੈਂਟ ਕਿੱਦਾਂ ਹੋਇਆ ਹੈ?
ਇਹ ਭਾਈ ਹੁਣ ਮੈਂ ਤਾਂ ਉੱਥੇ ਸੁੱਤਾ ਮੰਡੀ 'ਚ, ਮੈਨੂੰ ਕੰਡਾ ਕਰਾਉਣ ਆਏ, ਮੈਨੂੰ ਪਤਾ ਕਾਰ ਚ ਵੱਜੇ ਖੜੇ ਦੱਸਦੇ ਆ।
ਅੱਛਾ, ਹੁਣ ਕੀ ਮੰਗ ਕਰਦੇ?
ਹਾਂ।
ਪੁਲਿਸ ਮੌਕੇ ਤੇ ਪਹੁੰਚੀ ਆ।
ਹੋਰ ਭਾਈ ਤੁਹਾਨੂੰ ਬੜਾ ਮਸਲਾ ਹੋਣਾ, ਮਸਲਾ ਹੋਣਾ ਚਾਹੀਦਾ।
ਕੋਈ ਇਹਦਾ ਹੱਕ
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ।
ਹੱਕ ਹੋਣਾ ਚਾਹੀਦਾ ਜੀ।
ਹਾਂਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।